ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਪੰਜਾਬੀ ਬੋਲੀਆਂ ਤੇ। 1108 ਤੋਂ ਲੈ ਕੇ ਆਪਾਂ 1132 ਤੱਕ ਪੰਜਾਬੀ ਬੋਲੀਆਂ ਲੈ ਕੇ ਆਏ ਹਾਂ ਤੇ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਨਵੀਆਂ ਨਵੀਆਂ ਬੋਲੀਆਂ ਦੇਖਣ ਨੂੰ। ਆਰਾ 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 ਨੀ ਚੌਂਕੜੀ ਢਾਹ ਗਿਆ ਨੀ, ਚੌਂਕੜੀ ਢਾਹ ਗਿਆ ਨੀ, ਤੇਰਾ ਛੋਟਾ ਦਿਓਰ ਕੁਆਰਾ ਨੀ, ਚੌਂਕੜੀ ਹੋਰ ਲਿਪ ਲਈਂ, ਚੌਂਕੜੀ ਹੋਰ ਲਿਪ ਲਈਂ, ਫਿਰ ਲਾ ਕੇ ਢਾਬ ਦਾ ਗਾਰਾ ਨੀ, ਗੋਲ ਗੰਢ ਪਈ ਦਿਉਰਾ, ਗੋਲ ਗੰਢ ਪਈ ਦਿਉਰਾ, ਆ ਲੈ ਫੜ ਕੈਂਚੀ ਕਤਰ ਦੇ ਨਾਲਾ ਵੇ। ਅੱਜ ਦੇ ਵਿਛੜਿਆਂ ਨੇ ਕਦੋਂ ਮਿਲੇਗਾ ਯਾਰਾ, ਅੱਜ ਦੇ ਵਿਛੜਿਆ ਵੇ ਕਦੋਂ ਮਿਲੇਗਾ ਯਾਰਾ। ਛੰਦ ਪਰਾਗੇ ਆਈਏ ਜਾਈਏ, ਛੰਦ ਪਰਾਗੇ ਆਈਏ ਜਾਈਏ, ਛੰਦ ਪਰਾਗੇ ਟਿੱਕਾ ਨੀ, ਤੇਰੇ ਬਾਝੋਂ ਸੋਹਣੀਏ ਜਿੰਦੇ ਲੱਗੇ ਕਾਨਪੁਰ ਫਿੱਕਾ ਫਿੱਕਾ ਨੀ, ਤੇਰੇ ਬਾਝੋਂ ਸੋਹਣੀਏ ਜਿੰਦਾ ਲੱਗੇ ਕਾਨਪੁਰ ਫਿੱਕਾ ਫਿੱਕਾ। ਜਲ ਮੁਰਗੀ ਨੀ ਭੈਣੋ ਜਲ ਮੁਰਗੀ, ਕੁੜਮੋਂ ਚੋਰੋਂ ਪਾ ਕੇ ਘੱਗਰੀ, ਪਿੰਡ ਦੇ ਮਰਾਸੀ ਨਾਲ ਤੁਰ ਗਈ, ਕੁੜਮੋਂ ਜੰਦ ਪਾ ਕੇ ਘੱਗਰੀ, ਪਿੰਡ ਦੇ ਮਰਾਸੀ ਨਾਲ ਤੁਰ ਗਈ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਖਾਰੀ ਨੀ, ਖਾਰੀ ਦੀ ਇੱਕ ਨਾਰ ਸੁਣੀਂਦੀ, ਖਾਰੀ ਦੀ ਇੱਕ ਨਾਰ ਸੁਣੀਂਦੀ, ਨਾ ਪਤਲੀ ਨਾ ਭਾਰੀ ਨੀ, ਚੜ੍ਹਦੀ ਉਮਰੀ ਸ਼ੋਖ ਜਵਾਨੀ, ਚੜ੍ਹਦੀ ਉਮਰੇ ਸ਼ੋਖ ਜਵਾਨੀ, ਫਿਰਦੀ ਮਹਿਕ ਖਿਲਾਰੀ ਨੀ, ਨੈਣ ਉਹਦੇ ਕਰਨ ਸ਼ਰਾਬੀ, ਨੈਣ ਉਹਦੇ ਕਰਨ ਸ਼ਰਾਬੀ, ਤਿੱਖੇ ਵਾਂਗ ਕਟਾਰੀ, ਰੂਪ ਕੁਆਰੀ ਦਾ ਭੁੱਲ ਗਏ ਰੰਗ ਲਲਾਰੀ, ਰੂਪ ਕੁਆਰੀ ਦਾ ਭੁੱਲ ਗਏ ਰੰਗ ਲਲਾਰੀ। ਸੋਨੇ ਦੀ ਜੁੱਤੀ ਸਾਡੇ ਮੇਚ ਨਾ ਆਵੇ, ਚਾਂਦੀ ਦੀ ਜੁੱਤੀ ਸਾਡੇ ਪਾਵੇ ਛਾਲੇ, ਨੌਕਰ ਜਾ ਮੁੰਡਿਆ ਵੇ ਲਿਆ ਡਾਲੇ, ਨੌਕਰ ਜਾ ਮੁੰਡਿਆ ਵੇ ਲਿਆ ਡਾਲੇ। ਲੱਭਦਾ ਫਿਰੇ ਨੀ ਭਾਬੀ ਰੂਪ ਦੀਆਂ ਮੰਡੀਆਂ ਚੋਂ, ਲੱਭਦਾ ਫਿਰੇ ਨੀ ਭਾਬੀ ਰੂਪ ਦੀਆਂ ਮੰਡੀਆਂ ਚੋਂ, ਰੰਗ ਤੇਰੇ ਰੰਗ ਵਰਗਾ ਨੀ, ਲੱਕ ਪਤਲਾ ਸਰੀਰ ਹੌਲਾ ਵੰਗ ਵਰਗਾ ਨੀ, ਲੱਕ ਪਤਲਾ ਸਰੀਰ ਹੌਲਾ ਵੰਗ ਵਰਗਾ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਰੂੜਾ ਨੀ, ਰੂੜੇ ਦੀ ਇੱਕ ਕੁੜੀ ਸੁਣੀਂਦੀ, ਰੂੜੇ ਦੀ ਇੱਕ ਕੁੜੀ ਸੁਣੀਂਦੀ, ਕਰਦੀ ਗੋਹਾ ਕੂੜਾ ਨੀ, ਹੱਥੀਂ ਉਹਦੇ ਛਾਪਾਂ ਛੱਲੇ, ਹੱਥੀਂ ਉਹਦੇ ਛਾਪਾਂ ਛੱਲੇ, ਬਾਹੀਂ ਉਹਦੇ ਚੂੜਾ ਨੀ, ਆਉਂਦੀ ਜਾਂਦੀ ਦੀ ਕਰਦੀ ਸੇਵਾ, ਆਉਂਦੀ ਜਾਂਦੇ ਦੀ ਕਰਦੀ ਸੇਵਾ, ਹੇਠ ਵਿਛਾਉਂਦੀ ਮੂੜਾ ਨੀ, ਰਾਤੀਂ ਰੋਂਦੀ ਦਾ ਭਿੱਜ ਗਿਆ ਲਾਲ ਪੰਘੂੜਾ, ਰਾਤੀਂ ਰੋਂਦੀ ਦਾ ਭਿੱਜ ਗਿਆ ਲਾਲ ਪੰਘੂੜਾ। ਸਹੁਰੇ ਮੇਰੇ ਨੇ ਕੇਲੇ ਲਿਆਂਦੇ, ਸੱਸ ਮੇਰੀ ਨੇ ਵੰਡੇ ਨੀ, ਮੇਰੀ ਵਾਰੀ ਆਈ ਓਂ ਲਿਫਾਫਾ ਟੰਗੇ ਨੀ, ਮੇਰੀ ਵਾਰੀ ਆਈ ਤੇ ਓਂ ਲਿਫਾਫਾ ਟੰਗੇ ਨੀ, ਮੇਰੀ ਵਾਰੀ ਆਈ ਤੇ ਓਂ ਲਿਫਾਫਾ ਟੰਗੇ।
ਤਾਈਆਂ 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 ਨੀ ਸੰਗਦੀ ਸੰਗਾਉਂਦੀ ਨੇ, ਸੰਗਦੀ ਸੰਗਾਉਂਦੀ ਨੇ, ਅੱਖਾਂ ਹਾਣ ਦੇ ਮੁੰਡੇ ਨਾਲ ਲਾਈਆਂ ਨੀ। ਕੋਲ ਹਵੇਲੀ ਦੇ, ਕੋਲ ਹਵੇਲੀ ਦੇ ਫਿਰ ਜੱਟ ਨੇ ਬੈਠਕਾਂ ਪਾਈਆਂ, ਡਾਂਗਾਂ ਖੜਕਾਉਂਦੀਆਂ ਨੇ, ਸੱਥ ਵਿੱਚ ਹੋਣ ਲੜਾਈਆਂ, ਡਾਂਗਾਂ ਖੜਕਦੀਆਂ ਨੇ, ਸੱਥ ਵਿੱਚ ਹੋਣ ਲੜਾਈਆਂ, ਡਾਂਗਾਂ ਖੜਕਦੀਆਂ ਨੇ। ਛੰਦ ਪਰਾਗੇ ਆਈਏ ਜਾਈਏ, ਛੰਦ ਪਰਾਗੇ ਆਈਏ ਜਾਈਏ, ਛੰਦ ਪਰਾਗੇ ਥਾਲੀ ਨੀ। ਮੁੰਡਿਆਂ ਵਿੱਚ ਮੇਰੇ ਸੋਹਣਾ, ਮੁੰਡਿਆਂ ਵਿੱਚੋਂ ਮੈਂ ਸੋਹਣਾ ਤੇ ਕੁੜੀਆਂ ਵਿੱਚੋਂ ਸੋਹਣੀ ਮੇਰੀ ਸਾਲੀ ਨੀ, ਮੁੰਡਿਆਂ ਵਿੱਚੋਂ ਮੈਂ ਸੋਹਣਾ। ਪੱਗ ਤਾਂ ਲਿਆਇਆ ਜੀਜਾ ਮੰਗਵੀਂ, ਪੱਗ ਤਾਂ ਲਿਆਇਆ ਜੀਜਾ ਮੰਗਵੀਂ, ਵੇ ਤੂੰ ਝਾਲ ਫਰਾਕੇ ਪਾਏ ਗਹਿਣੇ, ਵੇ ਮਾਂ ਦਾ ਪਿਛੋਕਾ ਗਾਡਰੀਆਂ ਦਾ, ਮਾਂ ਦਾ ਪਿਛੋਕਾ ਗਾਡਰੀਆਂ ਦਾ, ਤੇਰੇ ਨਾਨਕਿਆਂ ਦੇ ਕੀ ਕਹਿਣੇ ਨੀ, ਤੇਰੇ ਮਾਂ ਦਾ ਪਿਛੋਕਾ ਗਾਡਰੀਆਂ ਦਾ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਤੋਰੀ ਨੀ, ਉੱਥੋਂ ਦੀ ਇੱਕ ਨਾਰ ਸੁਣੀਂਦੀ, ਉੱਥੋਂ ਦੀ ਇੱਕ ਨਾਰ ਸੁਣੀਂਦੀ, ਦੁੱਧ ਦੀ ਧਾਰ ਤੋਂ ਗੋਰੀ ਨੀ। ਚੋਰੀ ਚੋਰੀ ਨੈਣ ਲੜਾਵੇ, ਚੋਰੀ ਚੋਰੀ ਨੈਣ ਲੜਾਵੇ, ਗੱਲਬਾਤ ਤੋਂ ਕੋਰੀ ਨੀ। ਇਸ਼ਕ ਮੁਸ਼ਕ ਦੇ ਕਦੇ ਨਾ ਛਿਪਦੇ, ਇਸ਼ਕ ਮੁਸ਼ਕ ਕਦੇ ਨਾ ਛਿਪਦੇ, ਨਹੁੰ ਨਾ ਲੱਗਦੇ ਚੋਰੀ ਨੀ। ਗੁੜ ਭਾਵੇਂ ਆਪਣਾ ਹੀ ਖਾਈਏ, ਗੁੜ ਭਾਵੇਂ ਆਪਣਾ ਹੀ ਖਾਈਏ, ਖਾਈਏ ਜੱਗ ਤੋਂ ਚੋਰੀ ਨੀ। ਹੌਲੀ ਹੌਲੀ ਚੜ੍ਹ ਮਿੱਤਰਾ, ਮੈਂ ਪਤਲੀ ਬਾਂਸ ਦੀ ਪੋਰੀ, ਹੌਲੀ ਹੌਲੀ ਚੜ੍ਹ ਮਿੱਤਰਾ, ਮੈਂ ਪਤਲੀ ਬਾਂਸ ਦੀ ਪੋਰੀ। ਸਹੁਰੇ ਮੇਰੇ ਨੇ ਕਰੇਲੇ ਲਿਆਂਦੇ, ਸਹੁਰੇ ਮੇਰੇ ਨੇ ਕਰੇਲੇ ਲਿਆਂਦੇ, ਸੱਸ ਮੇਰੀ ਨੇ ਤੜਕੇ ਨੀ, ਮੇਰੀ ਵਾਰੀ ਆਈ ਪਤੀਲਾ ਖੜਕੇ ਨੀ, ਮੇਰੀ ਵਾਰੀ ਆਈ ਪਤੀਲਾ ਖੜਕੇ ਨੀ, ਮੇਰੀ ਵਾਰੀ ਆਈ ਪਤੀਲਾ ਖੜਕੇ। ਗਰਮ ਲਾਚੀਆਂ ਗਰਮ ਮਸਾਲੇ, ਗਰਮ ਲਾਚੀਆਂ ਗਰਮ ਮਸਾਲੇ, ਗਰਮ ਸੁਣੀਂਦੀ ਹਲਦੀ ਨੀ। 5 ਦਿਨ ਤੇਰੇ ਵਿਆਹ 'ਚ ਰਹਿ ਗਏ, 5 ਦਿਨ ਤੇਰੇ ਵਿਆਹ ਵਿੱਚ ਰਹਿ ਗਏ, ਤੂੰ ਫਿਰਦੀ ਏਂ ਟਲਦੀ ਨੀ। ਬਹਿ ਕੇ ਬਨੇਰੇ ਸਿਫਤਾਂ ਯਾਰ ਦੀਆਂ ਕਰਦੀ, ਬਹਿ ਕੇ ਬਨੇਰੇ ਤੇ ਸਿਫਤਾਂ ਯਾਰ ਦੀਆਂ ਕਰਦੀ, ਬਹਿ ਕੇ ਬਨੇਰੇ ਤੇ ਸਿਫਤਾਂ ਯਾਰ ਦੀਆਂ ਕਰਦੀ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਚਾਵਾਂ ਨੀ। ਚਾਵੇਂ ਦਾ ਇੱਕ ਅਮਲੀ ਸੁਣੀਂਦਾ, ਚਾਵੇਂ ਦਾ ਇੱਕ ਅਮਲੀ ਸੁਣੀਂਦਾ, ਛਕੇ ਫੀਮ ਦਾ ਮਾਵਾ ਨੀ। ਛੋਗੇ ਉਹਨੂੰ ਜਿਹੜੀ ਵਿਆਹੀ, ਛੋਗੇ ਉਹਨੂੰ ਜਿਹੜੀ ਵਿਆਹੀ, ਉਹਨੇ ਉਮਰਾਂ ਦਾ ਪਛਤਾਵਾ ਨੀ। ਮਰ ਜੇ ਅਮਲੀ ਜੇ ਰੱਬ ਦਾ ਸ਼ੁਕਰ ਮਨਾਵਾਂ, ਮਰ ਜੇ ਅਮਲੀ ਜੇ ਰੱਬ ਦਾ ਸ਼ੁਕਰ ਮਨਾਵਾਂ।
ਅੱਡੀ ਵੱਜਦੀ ਜੈ ਕੁਰੇ ਤੇਰੀ, ਲੋਕਾਂ ਦੇ ਚੁਬਾਰੇ ਹਿੱਲਦੇ। ਅੱਡੀ ਵੱਜਦੀ ਜੈ ਕੁਰੇ ਤੇਰੀ, ਲੋਕਾਂ ਦੇ ਚੁਬਾਰੇ ਹਿੱਲਦੇ। ਤੇਰੇ ਮਾਰਿਆ ਮੈਂ ਖੜ੍ਹਿਆ ਮੋੜ ਤੇ, ਤੇਰੇ ਮਾਰਿਆ ਮੈਂ ਖੜ੍ਹਿਆ ਮੋੜ ਤੇ, ਲੱਤ ਸਾਈਕਲ ਤੋਂ ਲਾਹ ਕੇ। ਨੀ ਪਾਸਾ ਮਾਰ ਕੇ ਲੰਘ ਗਈ ਕੋਲ ਦੀ, ਨੀ ਪਾਸਾ ਮਾਰ ਕੇ ਲੰਘ ਗਈ ਕੋਲ ਦੀ, ਝਾਂਜਰ ਨੂੰ ਛਣਕਾ ਕੇ। ਨੀ ਮਨ ਪਰਦੇਸੀ ਦਾ ਲੈ ਗਈ ਅੱਖਾਂ ਵਿੱਚ ਪਾ ਕੇ, ਮਨ ਪਰਦੇਸੀ ਦਾ ਲੈ ਗਈ ਅੱਖਾਂ ਵਿੱਚ ਪਾ ਕੇ, ਮਨ ਪਰਦੇਸੀ ਦਾ। ਛੰਦ ਪਰਾਗੇ ਆਈਏ ਜਾਈਏ, ਛੰਦ ਪਰਾਗੇ ਆਈਏ ਜਾਈਏ, ਛੰਦਾਂ ਅੱਗੇ ਤਾਲੇ। ਨੀ ਸਾਲੀਆਂ ਮੈਨੂੰ ਭੋਲੀਆਂ ਜਾਪਦੀਆਂ, ਸਾਲੀਆਂ ਮੈਨੂੰ ਭੋਲੀਆਂ ਜਾਪਦੀਆਂ, ਚੁਸਤ ਬੜੇ ਨੇ ਸਾਲੇ। ਨੀ ਸਾਲੀਆਂ ਮੈਨੂੰ ਭੋਲੀਆਂ ਜਾਪਣ, ਚੁਸਤ ਬੜੇ ਨੇ ਸਾਲੇ। ਲਾੜਾ ਝੂਰੇ ਨੀ ਝੂਰੇ ਕਿਹੜੀ ਗੱਲੋਂ, ਸਾਲਾ ਝੂਰੇ ਨੀ ਝੂਰੇ ਕਿਹੜੀ ਗੱਲੋਂ, ਉਹਨੂੰ ਮਾਂ ਦਾ ਪਿਸ਼ੋਕੇ ਦਾ ਸੇਸਾ। ਲਾੜਾ ਝੂਰੇ ਨੀ ਝੂਰੇ ਕਿਹੜੀ ਗੱਲੋਂ, ਉਹਨੂੰ ਘਰ ਤੋਂ ਆਇਆ ਸੰਦੇਸਾ। ਲਾੜਾ ਝੂਰੇ ਨੀ ਝੂਰੇ ਕਿਹੜੀ ਗੱਲੋਂ, ਬੋਬੇ ਨੇ ਜੰਮਿਆ ਪਲੇਠਾ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਲੱਲੀਆਂ ਨੀ, ਲੱਲੀਆਂ ਦੇ ਦੋ ਬਲਦ ਸੁਣੀਂਦੇ, ਲੱਲੀਆਂ ਦੇ ਦੋ ਬਲਦ ਸੁਣੀਂਦੇ, ਗਲ ਜਿਨ੍ਹਾਂ ਦੇ ਟੱਲੀਆਂ ਨੀ, ਭੱਜ ਭੱਜ ਉਹ ਲਾਉਂਦੇ ਗੇੜੇ, ਭੱਜ ਭੱਜ ਉਹ ਲਾਉਂਦੇ ਗੇੜੇ, ਹੱਥ ਹੱਥ ਲੱਗਦੀਆਂ ਛੱਲੀਆਂ ਨੀ। ਮੇਲਾ
ਮੇਲਾ ਮੁਕਤਸਰ ਦਾ, ਸਕੀਆਂ ਨਨਾਣਾਂ ਚੱਲੀਆਂ ਮੇਲਾ ਮੁਕਤਸਰ ਦਾ, ਸਕੀਆਂ ਨਨਾਣਾਂ ਚੱਲੀਆਂ ਨੀ ਮੇਲਾ ਮੁਕਤਸਰ ਦਾ। ਸੱਸ ਮੇਰੀ ਨੇ ਮੁੰਡੇ ਜੰਮੇ, ਸੱਸ ਮੇਰੀ ਨੇ ਮੁੰਡੇ ਜੰਮੇ, ਜੰਮੇ ਪੂਰੇ 22 ਨੀ ਕਿਹੜਾ ਉਹਨਾਂ ਨੂੰ ਚੁੱਪ ਕਰਾਵੇ, ਨੀ ਕਿਹੜਾ ਉਹਨਾਂ ਨੂੰ ਚੁੱਪ ਕਰਾਵੇ, ਕਿਹੜਾ ਦੇਵੇ ਦਵਾਈ। ਸੌਂ ਜੋ ਚੁੱਪ ਕਰਕੇ ਮਾਣੋ ਬਿੱਲੀ ਆਈ, ਸੌਂ ਜੋ ਚੁੱਪ ਕਰਕੇ ਮਾਣੋ ਬਿੱਲੀ ਆਈ, ਸੌਂ ਜੋ ਚੁੱਪ ਕਰਕੇ ਮਾਣੋ ਬਿੱਲੀ ਆਈ। ਕਾਲਜ ਦੇ ਵਿੱਚ ਪੜ੍ਹਦਾ ਮੁੰਡਿਆ, ਕਾਲਜ ਦੇ ਵਿੱਚ ਪੜ੍ਹਦਾ ਮੁੰਡਿਆ, ਖਾਂਦਾ ਸ਼ਹਿਰ ਦੇ ਮੇਵੇ ਵੇ, ਆਉਂਦੀ ਜਾਂਦੀ ਨੂੰ ਨਿੱਤ ਵੇ ਛੇੜਦਾ, ਆਉਂਦੀ ਜਾਂਦੀ ਨੂੰ ਨਿੱਤ ਵੇ ਛੇੜਦਾ, ਮਨ ਵਿੱਚ ਬਹਿ ਗਿਆ ਮੇਰੇ, ਖੜ੍ਹ ਕੇ ਗੱਲ ਸੁਣ ਲੈ, ਨਾਲ ਚੱਲੂੰਗੀ ਤੇਰੇ, ਖੜ੍ਹ ਕੇ ਗੱਲ ਸੁਣ ਲੈ, ਨਾਲ ਚੱਲੂੰਗੀ ਤੇਰੇ, ਖੜ੍ਹ ਕੇ ਗੱਲ ਸੁਣ ਲੈ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਦੀਨਾ ਨੀ, ਦੀਨੇ ਦੇ ਵਿੱਚ ਡਾਂਗ ਖੜਕਦੀ, ਦੀਨੇ ਦੇ ਵਿੱਚ ਡਾਂਗ ਖੜਕਦੀ, ਵਿਕਦੀਆਂ ਜਾਣ ਜ਼ਮੀਨਾਂ ਨੀ, ਮੁੰਡੇ ਖੁੰਡੇ ਵੜਦੇ ਕਾਲਜੀ, ਮੁੰਡੇ ਖੁੰਡੇ ਵੜ ਕੇ ਕਾਲਜੀ, ਬਾਪੂ ਲੱਗ ਗਏ ਫੀਮਾਂ ਨੀ, ਕੰਮ ਕਾਰ ਨੂੰ ਕੋਈ ਨਾ ਜਾਵੇ, ਕੰਮ ਕਾਰ ਨੂੰ ਕੋਈ ਨਾ ਜਾਵੇ, ਲੰਘ ਗਈ ਵੱਤ ਜ਼ਮੀਨਾਂ ਨੀ, ਇਕੱਠੇ ਹੋ ਕੇ ਕੀਤਾ ਮਸ਼ਵਰਾ, ਪਿੰਡ ਦਿਆਂ ਮਸਕੀਨਾਂ। ਨੀ ਜੇ ਮੁੰਡਿਓ ਤੁਸੀਂ ਹਲ ਨੀ ਜੋੜਨੇ, ਮੁਸ਼ਕਲ ਹੋ ਜੂ ਜੀਣਾ। ਮੁੜ ਪਏ ਖੇਤਾਂ ਨੂੰ ਕਾਲਜ ਦੇ ਸ਼ੌਕੀਨਾ, ਮੁੜ ਪਏ ਖੇਤਾਂ ਨੂੰ ਕਾਲਜ ਦਿਆ ਸ਼ੌਕੀਨਾ। ਸੱਸ ਮੇਰੀ ਨੇ ਜੋੜੇ ਜੰਮੇ, ਸੱਸ ਮੇਰੀ ਨੇ ਜੋੜੇ ਜੰਮੇ, ਇੱਕ ਅੰਨ੍ਹਾ ਇੱਕ ਕਾਣਾ। ਨੀ ਕਹਿੰਦੇ ਕੌਡੀ ਖੇਡਣ ਜਾਣਾ, ਕਹਿੰਦੇ ਕੌਡੀ ਖੇਡਣ ਜਾਣਾ, ਨੀ ਕਹਿੰਦੇ ਕੌਡੀ, ਕੌਡੀ ਖੇਡਣ ਜਾਣਾ, ਨੀ ਕਹਿੰਦੇ ਕੌਡੀ, ਕੌਡੀ ਖੇਡਣ ਜਾਣਾ। ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ ਲਾਸਟ ਤੱਕ ਦੇਖਣ ਲਈ।